ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਨਾ ਕੋਈ ਰੈਸਿਪੀ ਦੀ ਵੀਡੀਓ ਨਹੀਂ ਲੈ ਕੇ ਆਈ ਹਾਂ, ਬਲਕਿ ਇੱਕ Surprise ਗਿਫ਼ਟ ਦੀ ਵੀਡੀਓ ਲੈ ਕੇ ਆਈ ਹਾਂ। ਇਹ ਗਿਫਟ ਮੈਨੂੰ punjabi cooking ਚੈਨਲ ਵਾਲੇ ਮਨਜੀਤ ਕੌਰ ਜੀ ਨੇ ਦਿੱਤੇ ਸੀ, ਜਦੋਂ ਮੈਂ ਉਹਨਾਂ ਦੇ ਘਰ ਉਹਨਾਂ ਨੂੰ ਮਿਲਣ ਗਈ ਸੀ। ਉਹਨਾਂ ਨੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ ਔਰ ਮਾਣ ਸਦਕਾ ਗਿਫਟਸ ਵੀ ਦਿੱਤੇ ਤੇ ਇਸ ਤੋਂ ਇਲਾਵਾ ਬਹੁਤ ਸਾਰਾ ਪਿਆਰ ਵੀ ਦਿੱਤਾ ਤੇ ਮੈਨੂੰ ਉਹਨਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਿਆ ਤੇ ਐਦਾਂ ਲੱਗਿਆ ਹੀ ਨਹੀਂ ਕਿ ਅਸੀਂ ਦੋਨੋਂ ਭੈਣਾਂ ਪਹਿਲੀ ਵਾਰੀ ਮਿਲੀਆਂ ਵਾਂ। ਤੇ ਉਹਨਾਂ ਦੀ ਫੈਮਿਲੀ ਨੂੰ ਮਿਲ ਕੇ, ਯਾਨੀ ਕਿ ਉਹਨਾਂ ਦੇ ਹਸਬੈਂਡ, ਉਹਨਾਂ ਦੇ ਬੱਚਿਆਂ ਨੂੰ ਮਿਲ ਕੇ ਵੀ ਮੈਨੂੰ ਬਹੁਤ ਹੀ ਅੱਛਾ ਲੱਗਿਆ। ਤੇ ਇਹ ਗਿਫਟਸ ਨੇ ਜਿਹੜੇ ਮੈਨੂੰ ਮਨਜੀਤ ਕੌਰ ਜੀ ਨੇ ਦਿੱਤੇ ਨੇ ਤੇ ਇਹਨਾਂ ਨੂੰ ਅੱਜ ਮੈਂ ਤੁਹਾਡੇ ਨਾਲ ਓਪਨ ਕਰਾਂਗੀ ਤੇ ਨਾਲੇ ਓਪਨ ਕਰਕੇ ਦੇਖਾਂਗੀ ਕਿ ਮਨਜੀਤ ਕੌਰ ਜੀ ਨੇ ਗਿਫਟ ਦੇ ਰੂਪ ਵਿੱਚ ਆਪਣਾ ਕੀ ਪਿਆਰ ਦਿੱਤਾ ਹੈ। ਤੇ ਦੇਖੋ ਜੀ, ਇਹ ਦੋ ਗਿਫਟਸ ਨੇ ਜਿਹੜੇ ਮੈਨੂੰ ਉਹਨਾਂ ਨੇ ਦਿੱਤੇ ਨੇ ਤੇ ਇਹਦੇ ਵਿੱਚੋਂ ਇਹ ਗਿਫਟ ਦਾ ਤੇ ਮੈਂ ਅੰਦਾਜ਼ਾ ਲਗਾ ਲਿਆ ਕਿ ਕੀ ਹੋ ਸਕਦਾ ਹੈ। ਤੇ ਤੁਸੀਂ ਵੀ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਨੂੰ ਵੀ ਆਈਡੀਆ ਲੱਗ ਗਿਆ ਹੈ ਕਿ ਇਹਦੇ ਵਿੱਚ ਕੀ ਹੈ। ਠੀਕ ਹੈ, ਤੇ ਦੂਸਰਾ ਗਿਫਟ ਇਹ ਹੈ। ਤੇ ਪਹਿਲਾਂ ਤਾਂ ਮੈਂ ਖੋਲਾਂਗੀ ਇਹ ਵਾਲਾ ਗਿਫਟ, ਤੇ ਜਦ ਤੱਕ ਇਹ ਗਿਫਟ ਖੋਲਦੀ ਆ ਨਾ, ਤੇ ਤੁਸੀਂ ਸਾਰੇ ਕਮੈਂਟ ਬਾਕਸ ਵਿੱਚ ਲਿਖ ਕੇ ਦੱਸੋ ਕਿ ਇਹ ਗਿਫਟ ਦੇ ਵਿੱਚ ਕੀ ਹੋ ਸਕਦਾ, ਯਾਨੀ ਕਿ ਇਹਦੇ ਵਿੱਚ ਕੀ ਹੈ। ਠੀਕ ਹੈ, ਮੈਂ ਇੰਤਜ਼ਾਰ ਕਰਾਂਗੀ ਤੁਹਾਡੇ ਕਮੈਂਟਸ ਦਾ। ਤੇ ਚਲੋ ਪਹਿਲਾਂ ਇਹਨੂੰ ਖੋਲਦੇ ਹਾਂ। ਤੇ ਵੈਸੇ ਇਹਦੇ ਵਿੱਚ ਵੀ ਤੁਸੀਂ ਗੈਸ ਕਰਕੇ ਦੱਸ ਸਕਦੇ ਹੋ ਕਿ ਕੀ ਹੈਗਾ ਇਸ ਗਿਫਟ ਦੇ ਵਿੱਚ ਵੀ। ਤੇ ਇਹ ਗਿਫਟਸ ਵਾਲੀ ਵੀਡੀਓ ਹੈ ਨਾ, ਬਣਾਉਣ ਵਿੱਚ ਮੈਂ ਥੋੜੀ ਲੇਟ ਹੋ ਗਈ ਹਾਂ, ਕਿਉਂਕਿ ਅਸੀਂ ਪੰਜਾਬ ਤੋਂ ਬਾਅਦ ਜਦੋਂ ਬੰਗਲੌਰ ਆਏ ਹਾਂ ਨਾ, ਤੇ ਥੋੜੇ ਬਿਜ਼ੀ ਹੋ ਗਏ ਸੀ, ਇਸ ਕਰਕੇ ਇਹ ਗਿਫਟ ਦੀ ਵੀਡੀਓ ਜਿਹੜੀ ਥੋੜੀ ਲੇਟ ਬਣਾ ਰਹੀ ਹਾਂ। ਤੇ ਉਸੇ ਤਰ੍ਹਾਂ ਹੀ ਗਿਫਟ ਪੈਕ ਹੀ ਪਏ ਹੋਏ ਨੇ ਤੇ ਮੈਂ ਅੱਜ ਖੋਲ ਰਹੀ ਹਾਂ ਤੁਹਾਡੇ ਨਾਲ ਹੀ। ਤੇ ਲਓ ਜੀ, ਹੁਣ ਦੇਖਦੇ ਹਾਂ ਅੰਦਰੋਂ ਕੀ ਨਿਕਲਦਾ ਹੈ। ਵਾਹ ਜੀ ਵਾਹ, ਇਹ ਤਾਂ ਬਹੁਤ ਸੋਹਣੇ ਗਿਲਾਸ ਨੇ, ਇੱਕਦਮ ਗੋਲਡਨ ਗੋਲਡਨ ਕਲਰ ਵਾਲੇ। ਇਹ ਦੇਖੋ ਜੀ, ਬਹੁਤ ਹੀ ਪਿਆਰੇ ਨੇ, ਮੈਨੂੰ ਬਹੁਤ ਪਸੰਦ ਆਏ ਨੇ। ਤੇ ਜਦੋਂ ਵੀ ਮੈਂ ਕੋਈ ਇਹਨਾਂ ਦੀ ਵੀਡੀਓ ਬਣਾਵਾਂਗੀ ਨਾ, ਤੇ ਉਹਦੀ ਰੈਸਿਪੀ ਇਹ ਗਲਾਸਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੀ। ਵੀਡੀਓ ਮਤਲਬ ਜਦੋਂ ਵੀ ਕੋਈ ਸ਼ੇਕ ਵਗੈਰਾ ਦੀ ਵੀਡੀਓ ਬਣਾਵਾਂਗੀ। ਤੇ ਦੋ ਗਿਫਟਸ ਤੋਂ ਇਲਾਵਾ ਉਹਨਾਂ ਨੇ ਮੈਨੂੰ ਦੋ ਚੀਜ਼ਾਂ ਹੋਰ ਦਿੱਤੀਆਂ ਨੇ ਖਾਣ ਦੀਆਂ, ਜੋ ਕਿ ਅੰਮ੍ਰਿਤਸਰ ਦੀਆਂ ਬਹੁਤ ਮਸ਼ਹੂਰ ਨੇ, ਤੇ ਉਹ ਵੀ ਤੁਸੀਂ ਗੈਸ ਕਰਕੇ ਦੱਸੋ ਕਿ ਕੀ ਹੋ ਸਕਦੀਆਂ ਨੇ। ਤੇ ਚਲੋ ਹੁਣ ਦੂਸਰਾ ਜਿਹੜਾ ਗਿਫਟ ਹੈ, ਇਹਨੂੰ ਵੀ ਆਪਾਂ ਓਪਨ ਕਰ ਲੈਂਦੇ ਹਾਂ। ਵੈਸੇ ਤਾਂ ਜਿਹੜੇ ਗਿਫਟਸ ਹੁੰਦੇ ਨੇ ਨਾ, ਉਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਪਿਆਰ ਦੀ ਨਿਸ਼ਾਨੀ ਹੁੰਦੀਆਂ ਨੇ। ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ, ਕਿਸੇ ਦੇ ਘਰ ਜਾਂਦੇ ਹਾਂ, ਕਿ ਬਈ ਜਦੋਂ ਵੀ ਉਹਨੂੰ ਗਿਫਟ ਨੂੰ ਦੇਖੀਏ ਤੇ ਸਾਨੂੰ ਉਹਨਾਂ ਦੀ ਯਾਦ ਆਵੇ, ਤੇ ਹੁੰਦਾ ਵੀ ਇਦਾਂ ਹੀ ਹੈ। ਤੇ ਲਓ ਜੀ, ਇਹਨੂੰ ਵੀ ਹੁਣ ਆਪਾਂ ਖੋਲ ਲੈਂਦੇ ਹਾਂ। ਤੇ ਇਸ ਕਰਕੇ ਨਾ ਗਿਫਟ ਦਾ ਕੋਈ ਮੁੱਲ ਨਹੀਂ ਲਾਣਾ ਚਾਹੀਦਾ, ਸਸਤੀ ਹੋਵੇ, ਮਹਿੰਗੀ ਹੋਵੇ, ਛੋਟੀ ਹੋਵੇ, ਵੱਡੀ ਹੋਵੇ, ਕਦੀ ਵੀ ਉਹਦਾ ਮੁੱਲ ਨਹੀਂ ਲਗਾਉਣਾ ਚਾਹੀਦਾ। ਇਹ ਲਓ ਜੀ, ਇਹ ਵੀ ਗਿਫਟ ਹੁਣ ਹੌਲੀ ਹੌਲੀ ਓਪਨ ਹੋ ਚੱਲੀ ਹੈ। ਤੇ ਤੁਸੀਂ ਸਾਰਿਆਂ ਨੇ ਆਈਡੀਆ ਲਾ ਲਿਆ ਕਿ ਇਹਦੇ ਵਿੱਚ ਕੀ ਹੈ। ਤੇ ਮੈਂ ਜੋ ਆਈਡੀਆ ਲਾਇਆ ਸੀ ਨਾ, ਉਹਦੇ ਨਾਲ ਤਕਰੀਬਨ ਤਕਰੀਬਨ ਇਹ ਗਿਫਟ ਜਿਹੜੀ ਹੈ ਮਿਲਦੀ ਜੁਲਦੀ ਹੈ।
ਤੇ ਇਹ ਦੇਖੋ ਜੀ, ਕਿੰਨੀ ਵਧੀਆ ਗਿਫਟ ਹੈ। ਇਹਨੂੰ ਸਾਰੇ ਪਾਸੇ ਮੈਂ ਚੰਗੀ ਤਰ੍ਹਾਂ ਓਪਨ ਕਰ ਲੈਂਦੀ ਹਾਂ। ਤੇ ਵੈਸੇ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਗਿਫਟ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹ ਜਿਹੜੀ ਗਿਫਟ ਹੈ ਨਾ, ਇਹਦਾ ਤੇ ਬਿਲਕੁਲ ਵੀ ਕੋਈ ਵੀ ਮੁੱਲ ਨਹੀਂ ਹੈ, ਅਨਮੋਲ ਗਿਫਟ ਹੈ ਮੇਰੇ ਵਾਸਤੇ ਤਾਂ। ਤੇ ਇਹ ਲਓ ਜੀ, ਮੈਂ ਸਾਰੀ ਗਿਫਟ ਜਿਹੜੀ ਓਪਨ ਕਰ ਲਈ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਗਿਫਟ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹ ਗਿਫਟ ਦਾ ਤੇ ਕੋਈ ਵੀ ਮੁੱਲ ਨਹੀਂ ਹੈ, ਇਹ ਮੇਰੇ ਵਾਸਤੇ ਬਹੁਤ ਹੀ ਅਨਮੋਲ ਹੈ। ਮਨਜੀਤ ਕੌਰ ਭੈਣ ਜੀ, ਤੁਹਾਡਾ ਇਹ ਗਿਫਟ ਮੈਨੂੰ ਬਹੁਤ ਪਸੰਦ ਆਇਆ, ਇਹ ਬਹੁਤ ਹੀ ਵਧੀਆ ਗਿਫਟ ਹੈ, ਮੈਂ ਇਹਨੂੰ ਹਮੇਸ਼ਾ ਆਪਣੇ ਕੋਲ ਸੰਭਾਲ ਕੇ ਰੱਖਾਂਗੀ। ਵੈਸੇ ਤਾਂ ਦੋਨੋਂ ਹੀ ਗਿਫਟ ਬਹੁਤ ਪਿਆਰੇ ਨੇ, ਪਰ ਇਹ ਗਿਫਟ ਜਿਹੜਾ ਹੈ ਬਹੁਤ ਹੀ ਵਧੀਆ ਹੈ। ਤੇ ਇੰਨੀ ਦੇਰ 'ਚ ਤੁਸੀਂ ਗੈਸ ਕਰ ਲਿਆ ਕਿ ਉਹ ਕਿਹੜੀਆਂ ਖਾਣ ਦੀਆਂ ਚੀਜ਼ਾਂ ਨੇ ਦੋ ਅੰਮ੍ਰਿਤਸਰ ਦੀਆਂ ਜਿਹੜੀਆਂ ਉਹਨਾਂ ਨੇ ਮੈਨੂੰ ਦਿੱਤੀਆਂ ਨੇ? ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ, ਅੰਮ੍ਰਿਤਸਰ ਦੇ ਪਾਪੜ ਤੇ ਵੜੀਆਂ। ਉਹਨਾਂ ਨੂੰ ਮੈਂ ਵੀਡੀਓ ਵਿੱਚ ਨਹੀਂ ਦਿਖਾ ਰਹੀ ਹਾਂ ਕਿਉਂਕਿ ਪਾਪੜ ਤੇ ਅਸੀਂ ਖਾ ਲਏ ਨੇ, ਤੇ ਜਿਹੜੀਆਂ ਵੜੀਆਂ ਨੇ ਉਹਨਾਂ ਦੀ ਰੈਸਿਪੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੀ, ਉਹ ਮੈਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੇ ਮਨਜੀਤ ਕੌਰ ਜੀ, ਤੁਹਾਡੀਆਂ ਸਾਰੀਆਂ ਗਿਫਟਸ ਮੈਨੂੰ ਬਹੁਤ ਜ਼ਿਆਦਾ ਪਸੰਦ ਆਈਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਮਿਲ ਕੇ ਵੀ ਅੱਛਾ ਲੱਗਿਆ, ਤੁਹਾਡੀਆਂ ਗਿਫਟਸ ਵੀ ਬਹੁਤ ਜ਼ਿਆਦਾ ਪਸੰਦ ਆਈਆਂ ਨੇ ਮੈਨੂੰ। ਤੇ ਜਿਵੇਂ ਤੁਸੀਂ Punjabi Veg Masala ਚੈਨਲ ਨੂੰ ਸਪੋਰਟ ਕੀਤਾ ਹੈ, ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਹੀ punjabi cooking ਚੈਨਲ ਵਾਲਿਆਂ ਨੂੰ ਵੀ ਜ਼ਰੂਰ ਸਪੋਰਟ ਕਰੋ ਤੇ ਉਹ ਚੈਨਲ ਨੂੰ ਤੁਸੀਂ ਜ਼ਰੂਰ ਦੇਖੋ ਵੀ ਬਹੁਤ ਅੱਛੀ ਅੱਛੀ ਰੈਸਿਪੀਜ਼ ਬਣਾਉਂਦੇ ਨੇ। ਉਹਨਾਂ ਦੇ 1 ਮਿਲੀਅਨ ਸਬਸਕ੍ਰਾਈਬਰ ਹੋਣ ਵਾਲੇ ਨੇ ਤੇ ਮੈਂ ਕਹਿੰਦੀ ਹਾਂ ਕਿ ਉਹਨਾਂ ਨੂੰ ਹੋਰ ਜ਼ਿਆਦਾ ਸਪੋਰਟ ਕਰੋ, ਉਹਨਾਂ ਦੇ ਛੇਤੀ ਤੋਂ ਛੇਤੀ ਸਬਸਕ੍ਰਾਈਬਰ ਵਧਣ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਨਾਲੇ ਸਤਿਗੁਰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਭ ਦੇ ਕਾਜ ਸਵਾਰਨ ਤੇ ਸਭ ਨੂੰ ਤੰਦਰੁਸਤੀ ਬਖਸ਼ਣ। ਸਤਿ ਸ਼੍ਰੀ ਅਕਾਲ ਜੀ, ਛੇਤੀ ਮਿਲਦੇ ਹਾਂ ਆਪਾਂ ਦੁਬਾਰਾ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ।